ਲੋਕ ਹਾਲੇ ਵੀ ਸਵਾਲ ਉਠਾ ਰਹੇ ਨੇ ਕਿ ਇਹ ਕੁਛ ਨਹੀਂ ਹੋਣਾ, ਕੁਝ ਸਮੇਂ ਦੀ ਖੇਡਾਂ ਨੇ, ਗੱਲਾਂ ਬਾਤਾਂ ਹੋ ਕੇ ਸਭ ਕੁਝ ਬੰਦ ਹੋ ਜਾਣਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਸੇ ਦੇ ਦਿਲ ਵਿੱਚ ਕੋਈ ਹੈਗੀ ਆ, ਉਹਨੂੰ ਭੜਾਸ ਕੱਢ ਲੈਣੀ ਚਾਹੀਦੀ ਹੈ। ਨਹੀਂ, ਜਿਹਨੂੰ ਇਹ ਕਹਿੰਦਾ ਵੀ ਨਹੀਂ ਹੁਣ ਜਾਣਾ, ਆਪਾਂ ਉਹਨੂੰ ਆਪਾਂ ਕਰਾ ਕੇ ਲੈਣਾ ਕੀ? ਅਸੀਂ ਇਹਦੇ ਕਦੇ ਕਦੇ ਜੱਬ 'ਚ ਪਏ ਨਹੀਂ। ਅਸੀਂ ਤਾਂ ਜੋ ਸਾਨੂੰ ਜਿੰਨਾ ਕੁ ਸਾਨੂੰ ਸਮਝ ਪਈ ਹੈ, ਅਸੀਂ ਉਹਦੀ ਗੱਲ ਕਰ ਰਹੇ, ਕੋਈ ਦਾਅਵਾ ਨਹੀਂ ਕਰ ਰਹੇ। ਵੀ ਸਾਨੂੰ ਇਹ ਹੈ ਕਿ ਇਹਦੇ ਨੁਕਸ ਸੀ, ਇਹ ਨੁਕਸ ਨਿਕਲ ਗਏ, ਕਿਉਂਕਿ ਗੰਦਾ ਪਾਣੀ ਪੈਂਦਾ ਸੀ ਇਹ 'ਚ, ਤੇ ਗੰਦੇ ਪਾਣੀ ਦਾ ਪ੍ਰਬੰਧ ਕਰ ਰਹੇ। ਹੋਰ ਇਹਦਾ ਦੱਸੋ ਕੀ ਕਰਨਾ? ਕੋਈ ਵੀ ਕਿਸੇ ਦੇ ਗੱਲ 'ਚ ਅਸੀਂ ਕਦੇ ਜੀਵਨ ਦੇ ਵਿੱਚ ਕਦੇ ਕਿਸੇ ਦਾ ਜਵਾਬ ਨਹੀਂ ਦਿੱਤਾ। ਜੇ ਕੋਈ ਸਾਨੂੰ ਮਾੜਾ ਵੀ ਕਹਿ ਦੂਗਾ, ਅਸੀਂ ਕਹਿੰਦੇ ਧੰਨਵਾਦ ਜੀ, ਜਿੱਦਾਂ ਦਾ ਤੈਨੂੰ ਦਿਖਦਾ, ਹੁਣ ਤੇਰੀ ਨਿਗਾਹ ਤਾਂ ਅਸੀਂ ਨਹੀਂ ਬਦਲ ਸਕਦੇ, ਇਹ ਤਾਂ ਵਾਹਿਗੁਰੂ ਦੇ ਹੱਥ ਹੈ। ਪਾਣੀ ਤਾਂ ਹੈ, ਰਾਜਸਥਾਨ 'ਚ ਵੀ ਪਾਣੀ ਹੈ, ਲੂਣ ਆ, ਉਹ ਪਾਣੀ ਪੀ ਨਹੀਂ ਸਕਦੇ। ਉਹਨਾਂ ਕੋਲ ਇਹਦੇ ਵਿੱਚ ਜੋ ਮਰਜ਼ੀ ਰਲਿਆ, ਉਹਨਾਂ ਲਈ ਅੰਮ੍ਰਿਤ ਆ। ਉਹਨਾਂ ਲੋਕਾਂ ਦੇ ਨਾਲ ਇਹੋ ਜਿਹਾ ਵਿਹਾਰ ਕੀਤਾ, ਸਾਨੂੰ ਸਾਰਿਆਂ ਨੂੰ ਖਿਮਾ ਮੰਗਣੀ ਚਾਹੀਦੀ ਹੈ ਵਾਹਿਗੁਰੂ ਤੋਂ। ਪਤਾ ਨਹੀਂ ਉਹ ਮਾਫ ਕਰੇ ਕਿ ਨਾ ਕਰੇ, ਪਰ ਸਾਨੂੰ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਇਹ ਤੋਂ ਵੱਡੀ ਗੁਨਾਹ ਹੋਰ ਕੋਈ ਹੋ ਨਹੀਂ ਸਕਦਾ। ਇਹ ਜੋ ਕੀਤਾ, ਇਹ ਮਨੁੱਖਤਾ ਦਾ ਘਾਣ ਕੀਤਾ। ਜਲਚਰ ਜੀਵ ਮਰੇ, ਪਸ਼ੂ ਪੰਛੀ ਮਰੇ, ਕੌਣ ਪੁੱਛਦਾ? ਆਪਾਂ ਕਿੰਨੇ ਕੁ ਨੂੰ ਦਵਾਈ ਦਿੰਦੇ? ਕਿੰਨੇ ਕੁ ਲੋਕ ਇਸ ਦੁਨੀਆ ਤੋਂ ਚਲੇ ਗਏ, ਕਦੇ ਸੋਚਿਆ? ਜੇ ਸੋਚਦੇ, ਐਡਾ ਵੱਡਾ ਗੁਨਾਹ ਨਾ ਕਰਦੇ।
ਲੋਕ ਹਾਲੇ ਵੀ ਸਵਾਲ ਉਠਾ ਰਹੇ ਨੇ ਕਿ ਇਹ ਕੁਛ ਨਹੀਂ ਹੋਣਾ, ਕੁਝ ਸਮੇਂ ਦੀ ਖੇਡਾਂ ਨੇ, ਗੱਲਾਂ ਬਾਤਾਂ ਹੋ ਕੇ ਸਭ ਕੁਝ ਬੰਦ ਹੋ ਜਾਣਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਨਾ, ਇਹ ਸਗੋਂ ਬੋਲਣ ਦੇਈਦਾ ਹੁੰਦਾ, ਆਪਾਂ ਨੂੰ ਕਿਸੇ ਨੂੰ ਰੋਕਣਾ ਨਹੀਂ ਚਾਹੀਦਾ। ਅਸੀਂ ਨਹੀਂ ਕਹਿੰਦੇ, ਜੇ ਕੋਈ ਕਿਸੇ ਦੇ ਦਿਲ ਵਿੱਚ ਕੋਈ ਹੈਗੀ ਆ, ਉਹਨੂੰ ਭੜਾਸ ਕੱਢ ਲੈਣੀ ਚਾਹੀਦੀ ਹੈ। ਨਹੀਂ, ਜਿਹਨੂੰ ਇਹ ਕਹਿੰਦਾ ਵੀ ਨਹੀਂ ਹੁਣ ਜਾਣਾ, ਆਪਾਂ ਉਹਨੂੰ ਆਪਾਂ ਕਰਾ ਕੇ ਲੈਣਾ ਕੀ? ਅਸੀਂ ਇਹਦੇ ਕਦੇ ਕਦੇ ਜੱਬ 'ਚ ਪਏ ਨਹੀਂ ਵੀ ਅਸੀਂ ਜੋ ਅਸੀਂ ਕਹਿੰਦੇ ਉਹੀ ਸੱਤ ਆ, ਜੋ ਸਾਨੂੰ ਪਤਾ ਉਹੀ ਸੱਤ ਆ। ਹੋ ਸਕਦਾ ਵੀ ਸੱਤ ਵਾਲਾ ਕਿਹਨੂੰ ਕਿਹਨੂੰ ਕੋਈ ਸੱਤ ਆ। ਅਸੀਂ ਤਾਂ ਜੋ ਸਾਨੂੰ ਜਿੰਨਾ ਕੁ ਸਾਨੂੰ ਸਮਝ ਪਈ ਹੈ, ਅਸੀਂ ਉਹਦੀ ਗੱਲ ਕਰ ਰਹੇ, ਕੋਈ ਦਾਅਵਾ ਨਹੀਂ ਕਰ ਰਹੇ। ਵੀ ਸਾਨੂੰ ਇਹ ਹੈ ਕਿ ਇਹਦੇ ਨੁਕਸ ਸੀ, ਇਹ ਨੁਕਸ ਨਿਕਲ ਗਏ, ਕਿਉਂਕਿ ਗੰਦਾ ਪਾਣੀ ਪੈਂਦਾ ਸੀ ਇਹ 'ਚ, ਤੇ ਗੰਦੇ ਪਾਣੀ ਦਾ ਪ੍ਰਬੰਧ ਕਰ ਰਹੇ। ਹੋਰ ਇਹਦਾ ਦੱਸੋ ਕੀ ਕਰਨਾ?
ਹਾਂ, ਪਿੱਛੋਂ ਤਾਂ ਪਾਣੀ ਸਾਫ਼ ਹੀ ਆ ਰਿਹਾ।
ਦੂਸਰਾ ਦੂਸਰਾ ਨਹਾਉਣ ਦਾ ਉਹ ਘਾਟ ਪਹਿਲਾਂ ਬਣਾ ਲਿਆ, ਬਣਾ ਕੇ ਆਏ ਘਾਟ ਵੀ ਅਸੀਂ ਇੱਥੇ ਨਹਾਉਣਾ, ਤੇ ਹੁਣ ਨਹਾਉਣ ਤੋਂ ਪਹਿਲਾਂ ਕੀ ਸੀ ਜਿਹੜੇ ਗੰਦੇ ਪਾਣੀ ਰੋਕਣੇ, ਤੇ ਉਹਨਾਂ ਵਾਸਤੇ ਅਸੀਂ ਲੱਗੇ ਹੋਏ। ਜਦੋਂ ਰੁਕ ਗਿਆ ਤੇ ਕਰਾਂਗੇ ਇਸ਼ਨਾਨ। ਹਾਂ।
ਤੇ ਫਿਰ ਜਿਹੜੇ ਜਿਹੜੇ ਪਿੰਡਾਂ 'ਚ ਜਾ ਰਹੇ ਹੋ, ਉੱਥੋਂ ਦੇ ਸਰਪੰਚ ਸਹਿਯੋਗ ਕਰ ਰਹੇ ਨੇ?
ਸਾਰੇ ਜਿਹੜੇ ਸਾਰੇ ਸਹਿਯੋਗ ਕਰ ਰਹੇ, ਕਿਉਂਕਿ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਵੀ ਹੈਗੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀਗੀਆਂ, ਨਹੀਂ ਹੋ ਪਾਈਆਂ। ਲੋਕ ਹੁਣ ਆਣ ਕੇ ਦਬਕੇ ਤਾਂ ਮਾਰ ਜੂਗਾ ਵੀਡੀਓ ਵੀ ਤੁਹਾਡਾ ਗੰਦਾ ਪਾਣੀ ਪੈਂਦਾ, ਪੋਲੂਸ਼ਨ ਕੰਟਰੋਲ ਬੋਰਡ ਆ ਜਾਊਗਾ, ਹੋਰ ਉੱਤੋਂ ਵੱਡਾ ਆ ਜਾਊਗਾ। ਇੱਥੇ ਪਤਾ ਨਹੀਂ ਕਿੰਨੀਆਂ ਟੀਮਾਂ ਇੱਥੋਂ ਨੋਟ ਕਰਕੇ ਦਿੱਲੀ ਤੋਂ ਆਉਂਦੀਆਂ।
ਅੱਛਾ ਜੀ।
ਕਿੰਨੀਆਂ ਤੁਸੀਂ ਨੋਟ ਕਰਦੇ ਆ, ਕੈਮਰਾ ਉਹਨਾਂ ਮੂਹਰੇ ਵੀ ਲਈ ਬੈਠੇ ਹੁੰਦੇ। ਹਾਂ, ਉਹ ਸਾਰੇ ਨੋਟ ਕਰਦੇ ਹੀ ਆ। ਤੇ ਗੱਲ ਕਿ ਉਹਦੇ ਨਾਲ ਕਿੰਨਾ ਕੁ ਬਣਾਏ ਆ, ਜਿੰਨਾ ਚਿਰ ਅਮਲ ਨਹੀਂ ਕਰਾਂਗੇ, ਜਿੰਨਾ ਚਿਰ ਉਹਦਾ ਨਹੀਂ, ਓਨਾ ਚਿਰ, ਕਿਉਂਕਿ ਬਹੁਤ ਚੀਜ਼ਾਂ ਜਿਹੜੀਆਂ ਹੈਗੀਆਂ ਸਾਨੂੰ, ਕੋਈ ਵੀ ਕਿਸੇ ਦੇ ਗੱਲ 'ਚ ਅਸੀਂ ਕਦੇ ਜੀਵਨ ਦੇ ਵਿੱਚ ਕਦੇ ਕਿਸੇ ਦਾ ਜਵਾਬ ਨਹੀਂ ਦਿੱਤਾ। ਲੋਕ ਦੇਣ ਨੂੰ ਉਹਦੇ ਤੇ ਬਹੁਤ ਆ। ਬਿਲਕੁਲ। ਜੇ ਕੋਈ ਸਾਨੂੰ ਮਾੜਾ ਵੀ ਕਹਿ ਦੂਗਾ, ਅਸੀਂ ਕਹਿੰਦੇ ਧੰਨਵਾਦ ਜੀ, ਜਿੱਦਾਂ ਦਾ ਤੈਨੂੰ ਦਿਖਦਾ, ਹੁਣ ਤੇਰੀ ਨਿਗਾਹ ਤਾਂ ਅਸੀਂ ਨਹੀਂ ਬਦਲ ਸਕਦੇ, ਇਹ ਤਾਂ ਵਾਹਿਗੁਰੂ ਦੇ ਹੱਥ ਆ। ਜੇ ਤੈਨੂੰ ਠੀਕ ਨਹੀਂ ਦਿਖਦਾ ਤੇ ਸਾਡਾ ਤਾਂ ਕੋਈ ਕਸੂਰ ਨਹੀਂ। ਮਹਾਰਾਜ ਅੱਗੇ ਅਰਦਾਸ ਕਰਾਂਗੇ, ਪਾਤਸ਼ਾਹ ਸੁਮੱਤ ਬਖਸ਼ੇ। ਸੋ ਬਾਕੀ ਜਿਹੜਾ ਹੈਗਾ ਕੋਈ ਇਹੋ ਜਿਹਾ ਨਹੀਂ, ਇੱਕ ਦਰਦ ਆ ਦਿਲ ਦੇ ਵਿੱਚ ਕਿ ਜਿਹੜੇ ਅੱਗੇ ਲੋਕ ਪਾਣੀ ਪੀ ਰਹੇ ਆ, ਦਰਦ ਆ।
ਉਹ ਬਹੁਤ
ਅਸੀਂ ਲੰਗਰ ਲਾਉਂਦੇ ਆ, ਰਾਹ ਰੋਕ ਕੇ ਪ੍ਰਸਾਦਾ ਛਕਾਉਂਦੇ, ਵੀਰ ਜੀ ਜਲ ਛਕ ਕੇ ਜਾਇਓ, ਪ੍ਰਸਾਦਾ ਛਕ ਕੇ ਜਾਇਓ। ਪਰ ਉਹ ਸਾਡੇ ਮਾਲਵਾ ਦੇ ਉਹ ਲੋਕ ਜਿਨ੍ਹਾਂ ਦੇ ਥੱਲੇ ਪਾਣੀ ਦੇ ਵਿੱਚ ਉਹ ਜਿਹੜਾ ਨਹੀਂ, ਮਾੜਾ ਵਾ ਪਾਣੀ ਤਾਂ ਹੈ, ਰਾਜਸਥਾਨ 'ਚ ਵੀ ਪਾਣੀ ਹੈ, ਲੂਣ ਆ, ਉਹ ਪਾਣੀ ਪੀ ਨਹੀਂ ਸਕਦੇ।
ਵਾਲਾ ਪਾਣੀ ਹੈ।
ਉਹਨਾਂ ਕੋਲ ਇਹਦੇ ਵਿੱਚ ਜੋ ਮਰਜ਼ੀ ਰਲਿਆ, ਉਹਨਾਂ ਲਈ ਅੰਮ੍ਰਿਤ ਆ।
ਬਿਲਕੁਲ।
ਤੇ ਅਸੀਂ ਉਹਨਾਂ ਲੋਕਾਂ ਦੇ ਨਾਲ ਇਹੋ ਜਿਹਾ ਵਿਹਾਰ ਕੀਤਾ, ਸਾਨੂੰ ਸਾਰਿਆਂ ਨੂੰ ਖਿਮਾ ਮੰਗਣੀ ਚਾਹੀਦੀ ਹੈ ਵਾਹਿਗੁਰੂ ਤੋਂ। ਪਤਾ ਨਹੀਂ ਉਹ ਮਾਫ ਕਰੇ ਕਿ ਨਾ ਕਰੇ, ਪਰ ਸਾਨੂੰ ਮੰਗ ਲੈਣੀ ਚਾਹੀਦੀ ਹੈ, ਕਿਉਂਕਿ ਇਹਦੋਂ ਵੱਡੀ ਗੁਨਾਹ ਹੋਰ ਕੋਈ ਹੋ ਨਹੀਂ ਸਕਦਾ। ਚਾਹੇ ਕਿਸੇ ਨੇ ਕਿਹਾ, ਚਾਹੇ ਨਹੀਂ ਕਿਹਾ, ਚਾਹੇ ਕਿਸੇ ਨੇ ਥੋੜ੍ਹਾ ਕਹਿ ਲਿਆ, ਕਿਸੇ ਨੇ ਜ਼ਿਆਦਾ ਕਹਿ ਲਿਆ, ਕਿਸੇ ਨੇ ਥੋੜ੍ਹਾ ਪਾ ਲਿਆ, ਪਾਇਆ ਸਾਰਿਆਂ ਨੇ।
ਸਭ ਨੇ, ਬਿਲਕੁਲ ਜੀ।
ਪਰ ਅਸੀਂ ਸਾਰੇ ਜ਼ਿੰਮੇਵਾਰ ਹਾਂ। ਇਹ ਜੋ ਕੀਤਾ, ਇਹ ਮਨੁੱਖਤਾ ਦਾ ਘਾਣ ਕੀਤਾ। ਜਲਚਰ ਜੀਵ ਮਰੇ, ਪਸ਼ੂ ਪੰਛੀ ਮਰੇ, ਕੌਣ ਪੁੱਛਦਾ? ਆਪਾਂ ਕਿੰਨੇ ਕੁ ਨੂੰ ਦਵਾਈ ਦਿੰਦੇ ਹਾਂ? ਸਾਡੇ ਕੋਲ ਗੁਆਂਢ ਪਿਆ ਹੋਵੇ, ਅਸੀਂ ਉਹਦੇ ਹਾਲ ਨਹੀਂ ਪੁੱਛ ਸਕਦੇ। ਪਰ ਅਸੀਂ ਬਿਮਾਰ ਕਿੰਨੇ ਕਰਤੇ, ਕੈਂਸਰ ਦੇ ਹਸਪੀਟਲਾਂ 'ਚ ਕਿੰਨੇ ਭੇਜ ਦਿੱਤੇ, ਕਿੰਨੇ ਉਹ ਜਿਹੜੇ ਹੈਗੇ ਕਾਲੇ ਪੀਲੀਏ ਵਾਲੇ, ਕਿੰਨੇ ਕੁ ਅਸੀਂ ਉਹ ਰੋਗ ਲਾ ਦਿੱਤੇ, ਕਿੰਨੇ ਕੁ ਲੋਕ ਇਸ ਦੁਨੀਆ ਤੋਂ ਚਲੇ ਗਏ। ਕਦੇ ਸੋਚਿਆ? ਜੇ ਸੋਚਦੇ, ਐਡਾ ਵੱਡਾ ਗੁਨਾਹ ਨਾ ਕਰਦੇ। ਜੇ ਹੁਣ ਵੀ ਅਸੀਂ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਆ ਜਾਓ ਕਰ, ਭੁੱਲਿਆ ਨਾ ਜਾਣੋ, ਪਰ ਉਹ ਜਿਹੜੀ ਭੁੱਲਿਆਂ ਵਾਲੀ ਵਾਟ ਆ, ਉਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਨੇ ਉਹਦਾ ਦਰਦ ਸਹਿਆ।
ਬਿਲਕੁਲ ਜੀ।
ਸੋ ਇਸ ਵਾਸਤੇ ਅਸੀਂ ਤਾਂ ਹੱਥ ਜੋੜ ਕੇ ਫਿਰ ਬੇਨਤੀ ਕਰਾਂਗੇ, ਚਾਹੇ ਉਹ ਇੰਡਸਟਰੀ ਹੈ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਆ, ਚਾਹੇ ਕਿਸੇ ਪਿੰਡ ਦਾ ਪੈਂਦਾ, ਚਾਹੇ ਕਿਸੇ ਸ਼ਹਿਰ ਦਾ ਪੈਂਦਾ, ਚਾਹੇ ਐਸ ਡਰੇਨ 'ਚ ਪੈਂਦਾ, ਚਾਹੇ ਉਸ ਡਰੇਨ 'ਚ ਪੈਂਦਾ, ਚਾਹੇ ਕਾਲਾ ਸਿੰਘਿਆਂ ਡਰੇਨ 'ਚ ਪੈਂਦਾ, ਚਾਹੇ ਚਿੱਟੀ ਵੇਈਂ 'ਚ ਪੈਂਦਾ, ਚਾਹੇ ਘੱਗਰ 'ਚ ਪੈ ਰਿਹਾ, ਚਾਹੇ ਤੁੰਗ ਢਾਬ ਨਾਲੇ 'ਚ ਪੈ ਰਿਹਾ, ਚਾਹੇ ਮਾਲਵੇ 'ਚ ਆ ਜਿਹੜੀਆਂ 22 ਡਰੇਨਾਂ ਜਾ ਰਹੀਆਂ, ਉਹਨਾਂ 'ਚ ਪੈ ਰਿਹਾ। ਅਸੀਂ ਕਹਿੰਦੇ ਕਿਰਪਾ ਕਰੋ, ਇਹ ਪਾਣੀ ਨੂੰ ਪਿੰਡ ਵਾਸਤੇ, ਖੇਤੀ ਵਾਸਤੇ ਵਰਦਾਨ ਆ। ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਜੇ ਉਹਦੇ ਵਾਸਤੇ ਕਿਸੇ ਦੀ ਸਹਿਯੋਗ ਦੀ ਲੋੜ ਆ, ਅਸੀਂ ਹਮੇਸ਼ਾ ਹਾਜ਼ਰ ਆ। ਅਸੀਂ ਕਹਿੰਦੇ ਕਿ ਅਪਣਾ ਲਈਏ, ਸਾਡੇ ਪਾਣੀ ਗੰਦੇ ਹੋਣ ਤੋਂ ਵੀ ਬਚ ਜਾਣਗੇ, ਸਾਨੂੰ ਇਹਦਾ ਫਾਇਦਾ ਬਹੁਤ ਹੋਊਗਾ। ਜਿੱਥੇ ਜਿੰਨੀ ਸਾਡੀ ਖਾਦ ਨੇਚਰਲੀ ਕੁਦਰਤੀ ਸੀ, ਉਹ ਫਿਰ ਮੁੜ ਖੇਤਾਂ 'ਚ, ਖੇਤਾਂ 'ਚ ਚੱਲ ਜੂਗੀ।
ਉਹ ਫਿਰ ਮੁੜ ਆ ਉਹੀ ਰੁੱਤ ਪੁਰਾਣੀ ਦੁਬਾਰਾ ਆ ਜਾਏਗੀ।
ਚਲੋ ਜੇ ਸਾਰੇ ਨਹੀਂ ਪਾਉਂਦੇ, ਸਾਰੇ ਅਸੀਂ ਨਹੀਂ ਵਰਤ ਸਕਦੇ, ਪਰ ਇਹ ਜਿਹੜੀ ਚੀਜ਼ ਹੈ, ਇਹਦਾ ਫਾਇਦਾ ਜਿਹੜਾ ਸਾਡੀ ਧਰਤੀ ਨੂੰ ਬਹੁਤ ਵੱਡਾ ਹੋਊਗਾ। ਤੁਸੀਂ ਦੇਖਿਓ, ਇਹ ਬੁੱਢਾ ਪਿੰਡ ਆ, ਉਹਨਾਂ ਨੇ ਉਹਦੇ ਵਿੱਚ ਜਿਹੜੀ ਗਾਰ ਸੀਗੀ, ਉਹਨਾਂ ਦੇ ਨੇੜੇ ਕਣਕ ਬੀਜੀ ਹੋਈ ਸੀ।
ਠੀਕ ਹੈ ਜੀ।
ਤੁਸੀਂ ਜਾ ਕੇ ਦੇਖੋ, 1.5 ਕਨਾਲ ਦੇ ਵਿੱਚ ਉਹ ਕਹਿੰਦੇ ਕਣਕ ਜਿੱਥੇ ਪਾ ਦਿਓ, ਅਸੀਂ ਆਪਣੇ ਖੇਤ 'ਚ ਖਿਲਾਰ ਲਾਂਗੇ।
ਠੀਕ ਹੈ ਜੀ।
ਆਹ ਥੋੜ੍ਹੀ ਅੱਧੀ ਰਹਿੰਦੀ ਹੈ। ਉਹ ਕਹਿੰਦੇ ਸੀਗੇ ਵੀ ਉਹ ਖੇਤ ਵਾਲੇ ਕਹਿੰਦੇ ਆ ਕਿ ਅਸੀਂ ਇਹ ਗੁੱਜਰਾਂ ਨੂੰ ਵਢਾ ਦੇਣੀ ਹੈ ਤੇ ਤੁਸੀਂ ਇਹ ਜਿਹੜੀ ਹੈਗੀ ਮਿੱਟੀ ਉਹ 'ਚ ਕੱਢ ਦਿਓ।
ਤੁਸੀਂ ਦੇਖੋ, ਕਿਉਂਕਿ ਉਹਨਾਂ ਨੂੰ ਪਤਾ, ਜ਼ਿਮੀਂਦਾਰਾਂ ਨੂੰ ਪਤਾ ਆ ਭੂਪੜੀ ਪਿੰਡ ਲਗਾਤਾਰ ਉਹ ਟਰਾਲੀਆਂ ਟਿੱਪਰ ਵੀ ਲੱਗੇ ਰਹੇ, ਉਹ ਸਾਰਾ ਛੱਪੜ ਭਰਿਆ ਸੀ, ਉਹ ਘੱਟੋ ਘੱਟ ਹਜੇ ਵੀ ਉਹਦੇ ਵਿੱਚ ਹੈਗਾ, ਕੱਢਦੇ ਟਰਾਲੀਆਂ ਨਾਲ ਉਹ ਲਿਆ ਕੇ ਆਪਣੇ ਖੇਤਾਂ 'ਚ ਪਾ ਰਿਹਾ। ਲੋਕਾਂ ਨੂੰ ਸਮਝ ਹੈ, ਆਉਣ ਵਾਲੀ ਹੋਰ ਸਮਝ ਆ ਜਾਊਗੀ। ਗੱਲ ਤਾਂ ਜਿਹੜੀ ਹੈਗੀ ਹੈ, ਕਈ ਵਾਰ ਹੁੰਦਾ ਜਿਹੜੇ ਡੇਅਰੀਆਂ ਵਾਲੇ ਆ ਉਹਨਾਂ ਦਾ ਉਹਨੇ ਉੱਥੋਂ ਤੱਕ ਆ, ਪਰ ਉਹ ਜੇ ਕਿਸਾਨਾਂ ਨਾਲ ਜੁੜ ਜਾਣ, ਇਹ ਗੋਹਾ ਤਾਂ ਬੜੀ ਕੀਮਤੀ ਚੀਜ਼ ਆ। ਇਹ ਕੋਈ ਜਿਹੜੀਆਂ ਸਮੱਸਿਆ ਹੈਗੀਆਂ, ਇਹ ਕੋਈ ਇਹੋ ਜਿਹੀ ਨਹੀਂ ਸਾਨੂੰ ਲੱਗਦੀ ਵੀ ਜਿਹੜੀ ਲਾ ਇਲਾਜ ਹੋਵੇ, ਇਹ ਸਾਰਿਆਂ ਦਾ ਇਲਾਜ ਹੋਊ।